ਜੈ ਹਿੰਦ ਬਈ ਸਾਰੇ ਕੈਂਡੀਡੇਟਸ ਨੂੰ। ਤਾਂ ਇੱਕ ਵਾਰ ਫੇਰ ਆਏ ਤੁਹਾਡੇ ਵਾਸਤੇ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਪੰਜਾਬ GK ਦੀ ਕਲਾਸ ਲੈ ਕੇ, ਤੇ ਕਲਾਸ ਦੋਸਤੋ ਪੰਜਾਬ ਸੇਵਾਦਾਰ ਤੇ ਚੌਕੀਦਾਰ ਭਰਤੀ ਵਾਸਤੇ ਮੋਸਟ ਇੰਪੋਰਟੈਂਟ ਹੈ। ਬਟ ਇਸ ਤੋਂ ਇਲਾਵਾ ਵੀ ਜੇ ਤੁਸੀਂ ਕੋਈ ਹੋਰ ਐਗਜ਼ਾਮ ਦੇਣਾ ਜਿੱਥੇ ਪੰਜਾਬ GK ਪੁੱਛੀ ਜਾਂਦੀ ਹੈ, ਉਹਨਾਂ ਐਗਜ਼ਾਮਾਂ ਵਾਸਤੇ ਵੀ ਤੁਸੀਂ ਇਹ ਕਲਾਸ ਜਿਹੜੀ ਹੈ ਅਟੈਂਡ ਕਰ ਸਕਦੇ ਹੋ। ਤਾਂ ਚਲੋ ਫਿਰ ਅੱਜ ਦੀ ਕਲਾਸ ਸ਼ੁਰੂ ਕਰਦੇ ਹਾਂ। ਇਸ ਦੇ ਨਾਲ ਹੀ ਜਿਹੜੇ ਸਵਾਲਾਂ ਦੇ ਜਵਾਬ ਤੁਹਾਨੂੰ ਪਤਾ ਹੋਏ, ਤੁਸੀਂ ਨਾਲ ਦੀ ਨਾਲ ਕਮੈਂਟ ਬਾਕਸ ਦੇ ਵਿੱਚ ਲਿਖਣ ਦੀ ਪੂਰੀ ਜਿਹੜੀ ਟਰਾਈ ਹੈ ਉਹ ਕਰਨੀ ਹੈ। ਤਾਂ ਚਲੋ ਫਿਰ ਅੱਜ ਦੀ ਕਲਾਸ ਆਪਾਂ ਸ਼ੁਰੂ ਕਰਦੇ ਹਾਂ।
ਤਾਂ ਨੈਕਸਟ ਕੁਐਸਚਨ ਦੇ ਵਿੱਚ ਪੁੱਛਿਆ ਗਿਆ ਜੀ, ਪੰਜਾਬ ਨੂੰ ਕਿੰਨੇ ਕੇਂਦਰ ਸ਼ਾਸਿਤ ਪ੍ਰਦੇਸ਼ਾਂ ਦੀ ਹੱਦ ਲੱਗਦੀ ਹੈ? ਆਪਣਾ ਜਿਹੜਾ ਪੰਜਾਬ ਹੈ ਨਾ, ਉਹਨੂੰ ਕਿੰਨੇ ਕੇਂਦਰ ਸ਼ਾਸਿਤ ਪ੍ਰਦੇਸ਼ਾਂ ਦੀ ਹੱਦ ਲੱਗਦੀ ਹੈ? ਫਟਾਫਟ ਦੱਸੋ ਸਹੀ ਜਵਾਬ ਕੀ ਹੋਏਗਾ। ਬਿਲਕੁਲ ਜਿਹੜੇ ਜਵਾਨਾਂ ਨੇ ਦੱਸਿਆ ਜੀ ਆਪਸ਼ਨ ਸੀ 2, ਉਹਨਾਂ ਦਾ ਜਵਾਬ ਬਿਲਕੁਲ ਸਹੀ ਹੈ। ਕਿਹੜੇ ਕਿਹੜੇ ਹੈ ਜੀ? ਜੰਮੂ ਕਸ਼ਮੀਰ ਅਤੇ ਇੱਕ ਹੈ ਜੀ ਚੰਡੀਗੜ੍ਹ। ਠੀਕ ਹੈ, ਅੱਗੇ ਚੱਲੀਏ। ਚਲੋ ਨੈਕਸਟ ਕੁਐਸਚਨ ਦੀ ਗੱਲ ਕਰਦੇ ਹਾਂ। ਤਾਂ ਵਧੀਆ ਤਰੀਕੇ ਨਾਲ ਸਰ ਨੇ ਤੁਹਾਨੂੰ ਸਮਝਾਇਆ ਸੀ ਕੁਐਸਚਨ। ਕੁਐਸਚਨ ਇਹ ਪੁੱਛ ਰਿਹਾ ਕਿ ਗੁਰੂ ਨਾਨਕ ਦੇਵ ਜੀ ਦਾ ਸਾਥੀ ਭਾਈ ਮਰਦਾਨਾ ਜੀ ਸੰਗੀਤ ਦਾ ਇੱਕ ਸਾਜ਼ ਰਬਾਬ ਵਜਾਇਆ ਕਰਦੇ ਸੀ। ਤੁਸੀਂ ਇਹ ਦੱਸਣਾ ਹੈ ਕਿ ਹੇਠ ਲਿਖਿਆਂ ਦੇ ਵਿੱਚੋਂ ਕਿਹੜਾ ਦੇਸ਼ ਇਸ ਨੂੰ ਰਾਸ਼ਟਰੀ ਸੰਗੀਤ ਸਾਜ਼ ਮੰਨਦਾ ਹੈ? ਭਾਈ ਮਰਦਾਨਾ ਜੀ ਜਿਹੜੀ ਰਬਾਬ ਵਜਾਉਂਦੇ ਸੀ ਨਾ, ਤੁਸੀਂ ਇਹ ਦੱਸਣਾ ਹੈ ਕਿ ਉਹ ਕਿਹੜੇ ਦੇਸ਼ ਦਾ ਰਾਸ਼ਟਰੀ ਸੰਗੀਤ ਸਾਜ਼ ਹੈ। ਤੇ ਕੁਐਸਚਨ ਬਹੁਤ ਇੰਪੋਰਟੈਂਟ ਹੈ, ਠੀਕ ਹੈ, ਸਟਾਰ ਲਾ ਕੇ ਨੋਟ ਡਾਊਨ ਕਰਿਓ ਇਹਨੂੰ। ਫਟਾਫਟ ਦੱਸੋ ਸਹੀ ਜਵਾਬ ਕੀ ਹੋਏਗਾ। ਬਿਲਕੁਲ ਜਿਹੜੇ ਜਵਾਨ ਦੱਸ ਰਹੇ ਜੀ ਆਪਸ਼ਨ ਏ ਅਫਗਾਨਿਸਤਾਨ, ਉਹਨਾਂ ਦਾ ਜਵਾਬ ਬਿਲਕੁਲ ਸਹੀ ਹੈ। ਰਬਾਬ ਜਿਹੜਾ ਹੈ ਉਹ ਅਫਗਾਨਿਸਤਾਨ ਦਾ ਇੱਕ ਰਾਸ਼ਟਰੀ ਸੰਗੀਤ ਸਾਜ਼ ਹੈ। ਇਹ ਚੀਜ਼ ਤੁਸੀਂ ਧਿਆਨ ਰੱਖਣੀ ਹੈ। ਅੱਗੇ ਚੱਲਦੇ ਹਾਂ, ਨੈਕਸਟ ਕੁਐਸਚਨ ਦੀ ਆਪਾਂ ਗੱਲ ਕਰਦੇ ਹਾਂ। ਤਾਂ ਇੱਥੇ ਪੁੱਛਾਂਗੇ ਜੀ, ਭੂਗੋਲਿਕ ਵਿਸ਼ੇਸ਼ਤਾਵਾਂ ਦਾ ਪੰਜਾਬ ਦੇ ਇਤਿਹਾਸ ਤੇ ਕੀ ਮੁੱਖ ਪ੍ਰਭਾਵ ਪਿਆ? ਜਿਹੜੀ ਆਪਣੇ ਪੰਜਾਬ ਦੀ ਭੂਗੋਲਿਕ ਵਿਸ਼ੇਸ਼ਤਾਵਾਂ ਹੈ, ਉਹਨਾਂ ਦਾ ਪੰਜਾਬ ਦੇ ਇਤਿਹਾਸ ਤੇ ਕੀ ਪ੍ਰਭਾਵ ਪਿਆ, ਤੁਸੀਂ ਦੱਸਣਾ। ਤੇ ਫਟਾਫਟ ਦੱਸੋ ਬਾਈ ਸਾਰੇ ਜਵਾਨ ਕੀ ਜਵਾਬ ਹੋਏਗਾ। ਤੇ ਹੁਣ ਤੁਹਾਨੂੰ ਜ਼ਿਆਦਾ ਟਾਈਮ ਨਹੀਂ ਦਿੱਤਾ ਜਾਵੇਗਾ, ਫਟਾਫਟ ਸਾਰੇ ਜਵਾਨ ਦੱਸੋ ਕਿ ਸਹੀ ਜਵਾਬ ਕੀ ਹੋਏਗਾ। ਬਿਲਕੁਲ ਜਿਹੜੇ ਜਵਾਨਾਂ ਨੇ ਦੱਸਿਆ ਆਪਸ਼ਨ ਡੀ ਉੱਤੇ ਲਿਖੇ ਸਾਰੇ, ਉਹਨਾਂ ਦਾ ਜਵਾਬ ਬਿਲਕੁਲ ਸਹੀ ਹੈ। ਪੰਜਾਬ ਦੀ ਭੂਗੋਲਿਕ ਵਿਸ਼ੇਸ਼ਤਾਵਾਂ ਦੇ ਕਾਰਨ ਇੱਥੇ ਆਰਥਿਕ ਖੁਸ਼ਹਾਲੀ ਹੈ, ਕਿਉਂਕਿ ਇੱਥੋਂ ਦੀ ਜ਼ਮੀਨਾਂ ਉਪਜਾਊ ਹੈ। ਠੀਕ ਹੈ, ਤੇ ਪੁਰਾਣੇ ਜ਼ਮਾਨੇ ਦੇ ਵਿੱਚ ਜਿਹੜੇ ਵਪਾਰੀ ਹੁੰਦੇ ਸੀ ਉਹ ਵੀ ਇੱਥੋਂ ਲੰਘਦੇ ਸੀ। ਸੋ ਹਮੇਸ਼ਾ ਤੋਂ ਪੰਜਾਬ ਜਿਹੜਾ ਇੱਕ ਖੁਸ਼ਹਾਲ ਸੂਬਾ ਰਿਹਾ ਹੈ। ਨੈਕਸਟ ਇੱਥੇ ਗੱਲ ਕਰਦੇ ਹਾਂ ਵਿਦੇਸ਼ੀ ਹਮਲਾਵਰਾਂ ਦਾ ਆਕਰਸ਼ਣ ਦਾ ਕੇਂਦਰ। ਤਾਂ ਇਹ ਗੱਲ ਵੀ ਸਹੀ ਹੈ, ਪੰਜਾਬ ਵਾਲੀ ਇਹ ਜਿਹੜੀ ਸਾਈਡ ਹੈ, ਜਿੰਨੇ ਵੀ ਹਮਲਾਵਰ ਹੋਏ ਸੀ ਪੰਜਾਬ ਦੇ ਵਿੱਚੋਂ ਲੰਘ ਕੇ ਹੀ ਦਿੱਲੀ ਦੇ ਵੱਲ ਗਏ ਸੀ। ਤੇ ਇਸ ਦਾ ਰੀਜ਼ਨ ਇਹ ਮੁੱਖ ਦਰਰੇ ਹੈ, ਜਿਵੇਂ ਕਿ ਖੈਬਰ, ਟੋਚੀ, ਠੀਕ ਹੈ, ਗੋਮਲ, ਬੋਨਾਲ, ਇਹ ਜਿਹੜੇ ਦਰਰੇ ਸੀ ਪੰਜਾਬ ਦੇ ਜਿਹੜੇ ਹੈ ਆਪਣੇ ਪੱਛਮੀ ਸਾਈਡ ਦੇ ਵਿੱਚ ਪੈਂਦੇ ਆ। ਸੋ ਇਹਨਾਂ ਦਰਿਆਂ ਕਰਕੇ ਪੰਜਾਬ ਦੇ ਵਿੱਚੋਂ ਹੀ ਹਮਲਾਵਰ ਲੰਘਦੇ ਸੀ ਤੇ ਦਿੱਲੀ ਵੱਲ ਜਾਂਦੇ ਸੀ। ਠੀਕ ਆ, ਉਸ ਤੋਂ ਬਾਅਦ ਭਾਰਤ ਦਾ ਪ੍ਰਵੇਸ਼ ਦੁਆਰ, ਬਿਲਕੁਲ ਭਾਰਤ ਦਾ ਪ੍ਰਵੇਸ਼ ਦੁਆਰ ਰਿਹਾ ਹੈ। ਤਾਂ ਆਪਸ਼ਨ ਡੀ ਇਸ ਸਵਾਲ ਦਾ ਬਿਲਕੁਲ ਸਹੀ ਜਵਾਬ ਹੋ ਜਾਏਗਾ।
ਅੱਗੇ ਚੱਲਦੇ ਹਾਂ, ਨੈਕਸਟ ਕੁਐਸਚਨ ਦੀ ਆਪਾਂ ਗੱਲ ਕਰਦੇ ਹਾਂ ਤਾਂ ਪੁੱਛਿਆ ਗਿਆ ਜੀ, ਬੀੜ ਮੋਤੀ ਬਾਗ ਕਿੱਥੇ ਸਥਿਤ ਹੈ? ਬਹੁਤ ਇੰਪੋਰਟੈਂਟ ਕੁਐਸਚਨ, ਬੀੜ ਮੋਤੀ ਬਾਗ ਕਿੱਥੇ ਸਥਿਤ ਹੈ? ਬੀੜ ਵਾਲੀ ਜਿਹੜੀ ਮੋਸਟਲੀ ਚੀਜ਼ਾਂ ਹੈ ਕਿੱਥੇ ਹੈ? ਬਿਲਕੁਲ ਸਹੀ ਜਵਾਬ ਹੋਏਗਾ ਜੀ ਆਪਸ਼ਨ ਸੀ। ਜਿਹੜੇ ਜਵਾਨਾਂ ਨੇ ਦੱਸਿਆ ਆਪਸ਼ਨ ਸੀ, ਉਹਨਾਂ ਦਾ ਜਵਾਬ ਬਿਲਕੁਲ ਸਹੀ ਹੋਏਗਾ। ਠੀਕ ਹੈ, ਬੀੜ ਮੋਤੀ ਬਾਗ ਸੈਂਚੁਰੀ ਕਿੱਥੇ ਹੈ? ਪਟਿਆਲਾ ਦੇ ਵਿੱਚ। ਅੱਗੇ ਚੱਲਦੇ ਹਾਂ ਨੈਕਸਟ ਸਵਾਲ ਦੇ ਵੱਲ ਤੇ ਨੈਕਸਟ ਸਵਾਲ ਦੇ ਵਿੱਚ ਪੁੱਛਿਆ ਗਿਆ ਜੀ, ਹੇਠ ਲਿਖਿਆਂ ਦੇ ਵਿੱਚੋਂ ਪੰਜਾਬ ਦੇ ਕਿਹੜੇ ਜ਼ਿਲ੍ਹੇ ਦੇ ਵਿੱਚ ਮਾਰੂਥਲੀ ਮਿੱਟੀ ਮਿਲਦੀ ਹੈ? ਇਹ ਚੀਜ਼ ਤਾਂ ਆਪਾਂ ਵੀ ਕਾਫੀ ਵਾਰ ਡਿਸਕਸ ਕਰ ਚੁੱਕੇ ਹਾਂ ਕਿ ਪੰਜਾਬ ਦੀ ਕਿਹੜੀ ਸਾਈਡ ਮਾਰੂਥਲੀ ਮਿੱਟੀ ਲੱਗਦੀ ਹੈ। ਫਟਾਫਟ ਦੱਸੋ ਬਾਈ ਸਾਰੇ ਜਵਾਨ, ਸਹੀ ਜਵਾਬ ਕੀ ਹੋਏਗਾ? ਗੁਰਦਾਸਪੁਰ, ਕਪੂਰਥਲਾ, ਫਾਜ਼ਿਲਕਾ ਜਾਂ ਹੁਸ਼ਿਆਰਪੁਰ? ਬਿਲਕੁਲ ਸਹੀ, ਸਹੀ ਜਵਾਬ ਹੋਏਗਾ ਜੀ ਆਪਸ਼ਨ ਸੀ ਫਾਜ਼ਿਲਕਾ। ਇਹ ਜਿਹੜਾ ਆਪਣਾ ਪੰਜਾਬ ਹੈ, ਇਧਰਲੀ ਸਾਈਡ ਮਾਰੂਥਲ ਟੱਚ ਕਰਦਾ ਹੈ, ਠੀਕ ਹੈ, ਤੇ ਇੱਧਰ ਆਪਣੇ ਫਾਜ਼ਿਲਕਾ ਦੀ ਲੋਕੇਸ਼ਨ ਆਉਂਦੀ ਹੈ, ਤਾਂ ਆਪਸ਼ਨ ਸੀ ਇਸ ਦਾ ਬਿਲਕੁਲ ਸਹੀ ਜਵਾਬ ਹੋ ਜਾਏਗਾ ਜੀ। ਅੱਗੇ ਚੱਲਦੇ ਹਾਂ, ਨੈਕਸਟ ਕੁਐਸਚਨ ਦੇ ਵਿੱਚ ਪੁੱਛਿਆ ਗਿਆ ਹੈ ਜੀ, ਪੰਜਾਬ ਦੇ ਕੰਢੀ ਖੇਤਰ ਦੀ ਬਣਤ ਕਿਹੋ ਜਿਹੀ ਹੈ? ਕੰਢੀ ਖੇਤਰ ਬਾਰੇ ਆਪਾਂ ਗੱਲਬਾਤ ਕਰ ਚੁੱਕੇ ਹਾਂ, ਹੁਣ ਤੁਸੀਂ ਇਹ ਦੱਸਣਾ ਕਿ ਇਹਦੀ ਬਣਤ ਕਿਹੋ ਜਿਹੀ ਹੈ। ਇਹਦਾ ਪਰਸੈਂਟੇਜ ਮੈਂ ਤੁਹਾਨੂੰ ਦੱਸਦਾ ਕਿ ਪੰਜਾਬ ਦੇ ਏਰੀਆ ਦੇ ਤਕਰੀਬਨ 10% ਦੇ ਵਿੱਚ ਕੰਢੀ ਖੇਤਰ ਮੰਨਿਆ ਜਾਂਦਾ ਹੈ। ਠੀਕ ਹੈ, ਹੁਣ ਤੁਸੀਂ ਦੱਸੋ ਕਿ ਇਸ ਦੀ ਬਣਤ ਕਿਹੋ ਜਿਹੀ ਹੈ। ਬਿਲਕੁਲ ਸਹੀ ਜਵਾਬ ਹੋਏਗਾ ਜੀ ਅਰਧ ਪਹਾੜੀ। ਕੰਢੀ ਖੇਤਰ ਏਰੀਆ ਜਿਹੜਾ ਹੈ, ਨਾ ਤਾਂ ਉਹ ਪਹਾੜੀ ਹੈ ਤੇ ਨਾ ਹੀ ਉਹ ਮੈਦਾਨੀ ਹੈ, ਅਰਧ ਪਹਾੜੀ ਹੈ। ਠੀਕ ਹੈ, ਇਹ ਚੀਜ਼ ਤੁਸੀਂ ਧਿਆਨ ਰੱਖਿਓ। ਅੱਗੇ ਚੱਲਦੇ ਹਾਂ ਨੈਕਸਟ ਕੁਐਸਚਨ ਦੇ ਵੱਲ ਤੇ ਨੈਕਸਟ ਜਿਹੜਾ ਕੁਐਸਚਨ ਹੈ, ਇੱਥੇ ਪੁੱਛਿਆ ਗਿਆ ਜੀ, ਹੇਠ ਲਿਖਿਆਂ ਦੇ ਵਿੱਚੋਂ ਕਿਹੜਾ ਪੰਜਾਬ ਦਾ ਜ਼ਿਲ੍ਹਾ ਸ਼ਿਵਾਲਿਕ ਖੇਤਰ ਦੇ ਵਿੱਚ ਨਹੀਂ ਆਉਂਦਾ? ਕੁਝ ਆਪਸ਼ਨ ਦਿੱਤੇ ਹੋਏ ਆ, ਤੁਸੀਂ ਚੂਜ਼ ਕਰਨਾ ਹੈ ਕਿ ਇਹਨਾਂ ਦੇ ਵਿੱਚੋਂ ਕਿਹੜਾ ਜ਼ਿਲ੍ਹਾ ਸ਼ਿਵਾਲਿਕ ਵਾਲੀ ਰੇਂਜ ਵਿੱਚ ਨਹੀਂ ਆਉਂਦਾ। ਫਟਾਫਟ ਦੱਸੋ ਸਾਰੇ ਜਵਾਨ, ਫਟਾਫਟ। ਸਹੀ ਜਵਾਬ ਹੋਏਗਾ ਬਿਲਕੁਲ ਆਪਸ਼ਨ ਡੀ ਬਠਿੰਡਾ। ਬਠਿੰਡਾ ਜਿਹੜਾ ਹੈ ਸ਼ਿਵਾਲਿਕ ਰੇਂਜ ਦੇ ਵਿੱਚ ਨਹੀਂ ਆਉਂਦਾ, ਕਿਉਂਕਿ ਸ਼ਿਵਾਲਿਕ ਰੇਂਜ ਜਿਹੜੀ ਹੈ ਪੰਜਾਬ ਦੀ ਇਸ ਸਾਈਡ ਰਹਿ ਜਾਂਦੀ ਹੈ, ਬਠਿੰਡਾ ਇੱਧਰ ਰਹਿ ਜਾਂਦਾ ਹੈ। ਠੀਕ ਹੈ, ਤਾਂ ਆਪਸ਼ਨ ਡੀ ਇਸ ਸਵਾਲ ਦਾ ਬਿਲਕੁਲ ਸਹੀ ਜਵਾਬ ਹੋਏਗਾ ਜੀ। ਅੱਗੇ ਚੱਲਦੇ ਹਾਂ, ਨੈਕਸਟ ਕਾਫੀ ਇੰਪੋਰਟੈਂਟ ਕੁਐਸਚਨ ਪੁੱਛਿਆ ਗਿਆ ਜੀ, ਪੰਜਾਬ ਦੇ ਸ਼ਿਵਾਲਿਕ ਪਹਾੜੀ ਖੇਤਰ ਦੀ ਔਸਤ ਉਚਾਈ ਕਿੰਨੀ ਹੈ? ਪੰਜਾਬ ਦੇ ਵਿੱਚ ਜਿਹੜੀ ਸ਼ਿਵਾਲਿਕ ਪਹਾੜੀਆਂ ਫੈਲੀ ਹੋਈ ਹੈ, ਉਹਨਾਂ ਦੀ ਐਵਰੇਜ ਉਚਾਈ ਦੱਸਣੀ ਹੈ ਕਿ ਕਿੰਨੀ ਹੈ। ਤੇ ਫਟਾਫਟ ਦੱਸੋ ਬਾਈ, ਕਾਫੀ ਇੰਪੋਰਟੈਂਟ ਕੁਐਸਚਨ ਹੈ। ਤਾਂ ਸਹੀ ਜਵਾਬ ਕੀ ਹੋਏਗਾ? ਬਿਲਕੁਲ ਸਹੀ ਜਵਾਬ ਹੋਏਗਾ ਜੀ 5 ਤੋਂ 12 ਕਿਲੋਮੀਟਰ। ਆਪਸ਼ਨ ਬੀ ਇਸ ਸਵਾਲ ਦਾ ਸਹੀ ਜਵਾਬ ਹੋਏਗਾ ਜੀ। ਪੰਜਾਬ ਦਾ ਜਿਹੜਾ ਸ਼ਿਵਾਲਿਕ ਪਹਾੜੀ ਏਰੀਆ ਹੈ ਨਾ, ਉਸ ਦੀ ਐਵਰੇਜ ਉਚਾਈ 5 ਤੋਂ 12 ਕਿਲੋਮੀਟਰ ਹੈ। ਠੀਕ ਹੈ, ਨੈਕਸਟ ਕੁਐਸਚਨ ਦੀ ਆਪਾਂ ਗੱਲ ਕਰੀਏ ਤਾਂ ਪੁੱਛਿਆ ਗਿਆ ਜੀ, ਮੌਜੂਦਾ ਪੰਜਾਬ ਦੀ ਆਕ੍ਰਿਤੀ ਕਿਹੋ ਜਿਹੀ ਹੈ? ਆਪਣਾ ਜਿਹੜਾ ਪੰਜਾਬ ਹੈ ਉਹਦੀ ਸ਼ੇਪ ਕਿਸ ਦੇ ਵਰਗੀ ਹੈ? ਇਹ ਤਾਂ ਤੁਸੀਂ ਹਜ਼ਾਰ ਵਾਰ ਦੇਖਿਆ ਹੋਵੇਗਾ।
ਬਿਲਕੁਲ, ਪੰਜਾਬ ਦੀ ਆਕ੍ਰਿਤੀ ਜਿਹੜੀ ਹੈ ਉਹ ਹੈ ਜੀ ਤਿਕੋਣੀ, ਤੇ ਆਪਣੀ ਦੇਸ਼ੀ ਭਾਸ਼ਾ ਦੇ ਵਿੱਚ ਇਹਨੂੰ ਸਮੋਸੇ ਵਰਗੀ ਕਹਿ ਸਕਦੇ ਹੋ, ਠੀਕ ਹੈ, ਇਸ ਤਰੀਕੇ ਨਾਲ। ਤਾਂ ਇਹ ਹੋਏਗਾ ਜੀ ਆਪਸ਼ਨ ਸੀ ਇਸ ਸਵਾਲ ਦਾ ਸਹੀ ਜਵਾਬ। ਅੱਗੇ ਚੱਲਦੇ ਹਾਂ ਨੈਕਸਟ ਸਵਾਲ ਦੇ ਵੱਲ, ਤੇ ਕਾਫੀ ਇੰਪੋਰਟੈਂਟ ਕੁਐਸਚਨ ਆ ਚੁੱਕੇ ਜੀ। ਪੁੱਛਿਆ ਗਿਆ ਹੈ, ਪੰਜਾਬ ਦਾ ਖੇਤਰ ਭਾਰਤ ਦੇ ਕੁੱਲ ਖੇਤਰਫਲ ਦਾ ਕਿੰਨੇ ਪ੍ਰਤੀਸ਼ਤ ਹੈ? ਆਪਣੇ ਜਿਹੜੇ ਪੰਜਾਬ ਦਾ ਏਰੀਆ ਹੈ, ਭਾਰਤ ਦੇ ਏਰੀਆ ਦਾ ਕੁੱਲ ਕਿੰਨੇ ਪ੍ਰਤੀਸ਼ਤ ਹੈ, ਤੁਸੀਂ ਦੱਸਣਾ। ਤੇ ਇਹ ਚੀਜ਼ ਵੀ ਆਪਾਂ ਕਾਫੀ ਵਾਰ ਕਰੀ ਹੋਈ ਹੈ। ਤਾਂ ਸਹੀ ਜਵਾਬ ਕੀ ਹੋਏਗਾ? ਜਿਹੜੇ ਜਵਾਨਾਂ ਨੇ ਲਿਖਿਆ ਆਪਸ਼ਨ ਏ, ਉਹਨਾਂ ਦਾ ਜਵਾਬ ਹੈ ਜੀ ਬਿਲਕੁਲ ਸਹੀ। 1.54% ਜਿਹੜਾ ਏਰੀਆ ਹੈ ਪੰਜਾਬ ਨੂੰ ਦਿੱਤਾ ਗਿਆ ਹੈ। ਅੱਗੇ ਚੱਲੀਏ, ਚਲੋ ਨੈਕਸਟ ਕੁਐਸਚਨ ਦੀ ਆਪਾਂ ਗੱਲ ਕਰਦੇ ਹਾਂ। ਤਾਂ ਪੁੱਛਿਆ ਗਿਆ ਹੈ ਜੀ, ਨੰਗਲ ਤਰਭੂਮੀ ਖੇਤਰ ਕਿਸ ਦਰਿਆ ਤੇ ਬਣਾਇਆ ਗਿਆ ਹੈ? ਨੰਗਲ ਤਰਭੂਮੀ ਖੇਤਰ ਜਿਹੜਾ ਉਹ ਕਿਹੜੇ ਦਰਿਆ ਤੇ ਬਣਾਇਆ ਗਿਆ, ਤੁਸੀਂ ਦੱਸਣਾ ਹੈ। ਤੇ ਫਟਾਫਟ ਦੱਸੋ ਸਹੀ ਜਵਾਬ ਕੀ ਹੋਏਗਾ। ਨੰਗਲ ਬਾਰੇ ਜਾਣਦੇ ਹੋ ਕਿੱਧਰ ਹੈ? ਠੀਕ ਹੈ, ਇਹ ਆਪਣਾ ਪੰਜਾਬ, ਇਸ ਤਰੀਕੇ ਨਾਲ ਸਤਲੁਜ ਦਰਿਆ ਵਗਦਾ ਹੈ, ਇੱਥੇ ਭਾਖੜਾ ਨੰਗਲ ਡੈਮ ਬਣਿਆ ਹੋਇਆ ਹੈ। ਤਾਂ ਦਰਿਆ ਕਿਹੜਾ ਹੋਏਗਾ? ਬਿਲਕੁਲ ਸਹੀ ਜਵਾਬ ਹੋਏਗਾ ਜੀ ਆਪਸ਼ਨ ਏ, ਸਤਲੁਜ ਦਰਿਆ। ਠੀਕ ਹੈ, ਨੰਗਲ ਤਰਭੂਮੀ ਖੇਤਰ ਜਿਹੜਾ ਹੈ ਆ ਵੀ ਸਤਲੁਜ ਦਰਿਆ ਤੇ ਬਣਿਆ ਹੋਇਆ ਹੈ। ਠੀਕ ਹੈ, ਅੱਗੇ ਚੱਲੀਏ, ਚਲੋ ਨੈਕਸਟ ਕੁਐਸਚਨ ਦੀ ਆਪਾਂ ਗੱਲ ਕਰਦੇ ਹਾਂ। ਪੁੱਛਿਆ ਜੀ, ਹੇਠ ਲਿਖਿਆ ਦੇ ਵਿੱਚੋਂ ਕਿਸ ਨੂੰ ਸਰਸਵਤੀ ਸਨਮਾਨ ਨਹੀਂ ਮਿਲਿਆ? ਕੁਝ ਆਪਸ਼ਨ ਤੁਹਾਡੇ ਸਾਹਮਣੇ ਲੱਗੇ ਹੋਏ ਆ, ਤੁਸੀਂ ਦੱਸਣਾ ਹੈ ਇਹਨਾਂ ਵਿੱਚੋਂ ਕਿਹੜੇ ਰਾਈਟਰ ਨੂੰ ਸਰਸਵਤੀ ਸਨਮਾਨ ਜਿਹੜਾ ਉਹ ਨਹੀਂ ਦਿੱਤਾ ਗਿਆ, ਤੁਸੀਂ ਦੱਸਣਾ ਹੈ। ਫਟਾਫਟ ਦੱਸੋ ਬਾਈ। ਰਾਈਟਰਾਂ ਬਾਰੇ ਆਪਾਂ ਕਾਫੀ ਕੁਐਸਚਨ ਕਰ ਵੀ ਚੁੱਕੇ ਹਾਂ ਤੇ ਆਉਣ ਵਾਲੇ ਕੁਝ ਹੋਰ ਇੰਪੋਰਟੈਂਟ ਕੁਐਸਚਨ ਵੀ ਕਰਾਂਗੇ, ਤੇ ਇਹ ਕੁਐਸਚਨ ਵੀ ਵੈਰੀ ਵੈਰੀ ਇੰਪੋਰਟੈਂਟ ਹੈ। ਠੀਕ ਹੈ, ਫਟਾਫਟ ਦੱਸੋ ਬਾਈ ਸਹੀ ਜਵਾਬ ਕੀ ਹੋਏਗਾ। ਬਿਲਕੁਲ, ਜਿਹੜੇ ਜਵਾਨਾਂ ਨੇ ਦੱਸਿਆ ਜੀ ਆਪਸ਼ਨ ਡੀ ਗੁਰਦਿਆਲ ਸਿੰਘ, ਉਹਨਾਂ ਦਾ ਬਿਲਕੁਲ ਸਹੀ ਜਵਾਬ ਹੈ ਜੀ। ਹਰਭਜਨ ਸਿੰਘ, ਦਲੀਪ ਕੌਰ ਟਿਵਾਣਾ, ਸੁਰਜੀਤ ਸਿੰਘ ਪਾਤਰ, ਇਹਨਾਂ ਨੂੰ ਸਰਸਵਤੀ ਸਨਮਾਨ ਜਿਹੜਾ ਹੈ ਮਿਲਿਆ ਹੋਇਆ ਸੀ। ਹਰਭਜਨ ਸਿੰਘ ਨੂੰ ਜਿਹੜਾ ਹੈ ਇਹ ਸਰਸਵਤੀ ਸਨਮਾਨ ਮਿਲਿਆ ਸੀ ਜੀ 1994 ਦੇ ਵਿੱਚ। ਦਲੀਪ ਕੌਰ ਟਿਵਾਣਾ ਦੀ ਆਪਾਂ ਗੱਲ ਕਰੀਏ ਤਾਂ ਇਹਨਾਂ ਨੂੰ 2001 ਦੇ ਵਿੱਚ ਮਿਲਿਆ ਸੀ। ਠੀਕ ਹੈ, ਸੁਰਜੀਤ ਪਾਤਰ ਦੀ ਆਪਾਂ ਗੱਲ ਕਰੀਏ ਤਾਂ ਇਹਨਾਂ ਨੂੰ 2009 ਦੇ ਵਿੱਚ ਮਿਲਿਆ ਸੀ। ਸੋ ਇਹ ਚੀਜ਼ ਤੁਸੀਂ ਧਿਆਨ ਰੱਖਣੀ ਹੈ। ਅੱਗੇ ਚਲੀਏ, ਚਲੋ ਨੈਕਸਟ ਕੁਐਸਚਨ ਦੀ ਗੱਲ ਕਰਦੇ ਹਾਂ ਆਪਾਂ। ਤਾਂ ਕੁਝ ਇਹ ਡਿਟੇਲ ਵੀ ਤੁਸੀਂ ਦੇਖ ਲਓ। ਦੇਖੋ, ਹਰਭਜਨ ਸਿੰਘ ਨੂੰ ਰੁੱਖ ਤੇ ਰਿਸ਼ੀ ਦੇ ਵਾਸਤੇ 1994 ਦੇ ਵਿੱਚ ਸਰਸਵਤੀ ਸਨਮਾਨ ਦਿੱਤਾ ਗਿਆ ਸੀ। ਦਲੀਪ ਕੌਰ ਟਿਵਾਣਾ ਨੂੰ ਕਥਾ ਕਹੋ ਉਰਵਸ਼ੀ ਵਾਸਤੇ 2001 ਦੇ ਵਿੱਚ ਸਰਸਵਤੀ ਸਨਮਾਨ ਦਿੱਤਾ ਗਿਆ ਸੀ, ਤੇ ਸੁਰਜੀਤ ਪਾਤਰ ਨੂੰ ਲਫ਼ਜ਼ਾਂ ਦੀ ਦਰਗਾਹ, ਠੀਕ ਹੈ, ਲਫ਼ਜ਼ਾਂ ਦੀ ਦਰਗਾਹ ਵਾਸਤੇ 2009 ਦੇ ਵਿੱਚ ਸਰਸਵਤੀ ਸਨਮਾਨ ਦਿੱਤਾ ਗਿਆ ਸੀ। ਤੇ ਜਿਹੜੇ ਗੁਰਦਿਆਲ ਹੈ ਨਾ, ਇਹਨਾਂ ਨੂੰ ਕਿਹੜਾ ਅਵਾਰਡ ਮਿਲਿਆ ਹੋਇਆ ਹੈ? ਕੋਈ ਦੱਸ ਸਕਦਾ ਹੈ ਕਿ ਗੁਰਦਿਆਲ ਨੂੰ ਕਿਹੜਾ ਅਵਾਰਡ ਮਿਲਿਆ ਹੋਇਆ ਹੈ? ਬਿਲਕੁਲ ਚੀਟਿੰਗ ਕਰਕੇ ਵੀ ਦੱਸ ਸਕਦੇ ਹੋ, ਗਿਆਨਪੀਠ ਅਵਾਰਡ ਮਿਲਿਆ ਸੀ 1999 ਦੇ ਵਿੱਚ। ਤੇ ਗਿਆਨਪੀਠ ਅਵਾਰਡ ਆਪਣੇ ਪੰਜਾਬ ਦੇ ਵਿੱਚ ਦੋ ਰਾਈਟਰਾਂ ਨੂੰ ਮਿਲਿਆ ਹੋਇਆ, ਇੱਕ ਗੁਰਦਿਆਲ ਸਿੰਘ ਤੇ ਇੱਕ ਅੰਮ੍ਰਿਤਾ ਪ੍ਰੀਤਮ। ਠੀਕ ਹੈ, ਅੱਗੇ ਚੱਲਦੇ ਹਾਂ। ਨੈਕਸਟ ਕੁਐਸਚਨ ਦੀ ਆਪਾਂ ਗੱਲ ਕਰਦੇ ਹਾਂ ਤਾਂ ਕੁਐਸਚਨ ਨੰਬਰ 188 ਦੇ ਵਿੱਚ ਪੁੱਛਿਆ ਗਿਆ ਜੀ, ਕਾਲੀ ਬਈ ਹੇਠ ਲਿਖਿਆਂ ਦੇ ਵਿੱਚੋਂ ਕਿਸ ਦਰਿਆ ਦੀ ਉਪਨਦੀ ਹੈ? ਤੇ ਉਪਨਦੀ ਦਾ ਮਤਲਬ ਹੁੰਦਾ ਜੀ ਸਹਾਇਕ ਦਰਿਆ। ਠੀਕ ਹੈ, ਤਾਂ ਤੁਸੀਂ ਬਸ ਆਹੀ ਦੱਸਣਾ ਹੈ ਕਿ ਕਾਲੀ ਬਈ ਦਰਿਆ ਜਿਹੜਾ ਉਹ ਕਿਹਦਾ ਸਹਾਇਕ ਦਰਿਆ ਹੈ। ਆਪਸ਼ਨ ਤੁਹਾਡੇ ਸਾਹਮਣੇ ਲੱਗੇ ਹੋਏ ਹੈ, ਫਟਾਫਟ ਸਹੀ ਜਵਾਬ ਕੀ ਹੋਏਗਾ ਜੀ? ਬਿਲਕੁਲ ਚੈੱਕ ਕਰ ਲਿਓ ਜੀ ਆਪਸ਼ਨ, ਇਸ ਸਵਾਲ ਦਾ ਸਹੀ ਜਵਾਬ ਹੋਏਗਾ ਜੀ ਬਿਆਸ ਦਰਿਆ। ਕਾਲੀ ਬਈ ਜਿਹੜੀ ਹੈ ਇਹ ਬਿਆਸ ਦਰਿਆ ਦੀ ਸਹਾਇਕ ਦਰਿਆ ਹੈ ਤੇ ਜਦੋਂ ਬਿਆਸ ਜਿਹੜਾ ਸਤਲੁਜ ਦੇ ਵਿੱਚ ਮਿਲਦਾ ਹੈ ਉਸ ਤੋਂ ਥੋੜੀ ਦੂਰ ਪਹਿਲਾਂ ਹੀ ਕਾਲੀ ਬਈ ਸਤਲੁਜ ਦੇ ਵਿੱਚ ਮਿਲ ਜਾਂਦੀ ਹੈ। ਅੱਗੇ ਚਲੀਏ, ਚਲੋ ਨੈਕਸਟ ਕੁਐਸਚਨ ਦੀ ਆਪਾਂ ਗੱਲ ਕਰਦੇ ਹਾਂ। ਪੁੱਛਿਆ ਗਿਆ ਜੀ ਇਹਨਾਂ ਦੇ ਵਿੱਚੋਂ ਕਿਹੜਾ ਜ਼ਿਲ੍ਹਾ ਪੱਛਮ ਵੱਲ ਸਥਿਤ ਹੈ? ਇਹ ਆਪਣਾ ਪੰਜਾਬ। ਫਟਾਫਟ ਦੱਸ ਦਿਓ ਕਿ ਇਹ ਜਿਹੜੇ ਆਪਸ਼ਨ ਦਿੱਤੇ ਹੋਏ ਇਹਨਾਂ ਵਿੱਚੋਂ ਕਿਹੜਾ ਜ਼ਿਲ੍ਹਾ ਪੱਛਮ ਦੇ ਵੱਲ ਸਥਿਤ ਹੈ? ਫਟਾਫਟ ਸਾਰੇ ਜਵਾਬ ਦੱਸੋ ਬਾਈ। ਦੇਖੋ ਮੋਹਾਲੀ ਦੀ ਲੋਕੇਸ਼ਨ ਆ ਪੈਂਦੀ ਹੈ, ਠੀਕ ਹੈ, ਮਾਨਸਾ ਆਪਣਾ ਇੱਧਰ ਪੈਂਦਾ ਹੈ, ਠੀਕ ਹੈ, ਹੁਸ਼ਿਆਰਪੁਰ ਆਪਣਾ ਜਿਹੜਾ ਇੱਧਰ ਪੈਂਦਾ ਹੈ, ਫਰੀਦਕੋਟ ਆਪਣਾ ਇੱਧਰ ਪੈਂਦਾ ਹੈ। ਠੀਕ ਹੈ, ਫਟਾਫਟ ਦੱਸ ਦਿਓ ਪੱਛਮ ਦੇ ਵਿੱਚ ਕਿਹੜਾ ਡਿਸਟ੍ਰਿਕਟ ਆ ਗਿਆ? ਬਿਲਕੁਲ ਸਹੀ ਜਵਾਬ ਹੋਏਗਾ ਜੀ ਫਰੀਦਕੋਟ, ਆਪਸ਼ਨ ਏ। ਠੀਕ ਹੈ, ਆਪਣਾ ਫਰੀਦਕੋਟ ਜਿਹੜਾ ਪੱਛਮ ਦੇ ਵੱਲ ਪੈਂਦਾ ਹੈ। ਅੱਗੇ ਚੱਲਦੇ ਹਾਂ, ਨੈਕਸਟ ਕੁਐਸਚਨ ਦੀ ਆਪਾਂ ਗੱਲ ਕਰਦੇ ਹਾਂ। ਪੁੱਛਿਆ ਗਿਆ ਜੀ ਝੱਜਰ ਬਚੋਲੀ ਜੰਗਲੀ ਜੀਵ ਸੈਂਚੁਰੀ ਕਿੱਥੇ ਹੈ? ਝੱਜਰ ਬਚੋਲੀ ਜੰਗਲੀ ਜੀਵ ਸੈਂਚੁਰੀ ਕਿੱਥੇ ਹੈ, ਤੁਸੀਂ ਦੱਸਣਾ, ਫਟਾਫਟ ਦੱਸੋ। ਬਿਲਕੁਲ ਸਹੀ ਜਵਾਬ ਕੀ ਹੋਏਗਾ ਜੀ? ਇਸ ਦਾ ਸਹੀ ਜਵਾਬ ਹੋਏਗਾ ਜੀ ਆਪਸ਼ਨ ਏ। ਨੈਕਸਟ ਕੁਐਸਚਨ ਦੀ ਆਪਾਂ ਗੱਲ ਕਰਦੇ ਹਾਂ ਤਾਂ ਪੁੱਛਿਆ ਗਿਆ ਜੀ ਪਾਰਵਤੀ, ਸਕੁੰਤਰੀ, ਉਗਮਨ ਅਤੇ ਸੋਹਾ ਕਿਸ ਦੀ ਸਹਾਇਕ ਦਰਿਆ ਨੇ? ਇਹ ਕੁਝ ਸਹਾਇਕ ਦਰਿਆ ਦੇ ਨਾਂ ਲਿਖੇ ਹੋਏ ਆ, ਇਹ ਕੀ ਯਾਦ ਕਰਕੇ ਜਾਣੇ ਤੁਸੀਂ। ਪਾਰਵਤੀ, ਸਕੁੰਤਰੀ, ਉਗਮਨ ਅਤੇ ਸੋਹਾ, ਤੁਸੀਂ ਦੱਸਣਾ ਹੈ ਕਿ ਇਹ ਜਿਹੜੇ ਸਹਾਇਕ ਦਰਿਆ ਹੈ ਇਹ ਕਿਹਦੇ ਸਹਾਇਕ ਦਰਿਆ ਨੇ? ਫਟਾਫਟ ਆਪਸ਼ਨ ਤੁਹਾਡੇ ਸਾਹਮਣੇ ਲੱਗੇ ਹੋਏ ਹੈ, ਫਟਾਫਟ ਦੱਸੋ ਕਿ ਇਹ ਕਿਹਦੇ ਸਹਾਇਕ ਦਰਿਆ ਨੇ। ਬਿਲਕੁਲ ਸਹੀ ਜਵਾਬ ਚੈੱਕ ਕਰ ਲਿਓ ਜੀ, ਸਹੀ ਜਵਾਬ ਹੋਏਗਾ ਜੀ ਬਿਆਸ, ਆਪਸ਼ਨ ਏ ਸਵਾਲ ਦਾ ਸਹੀ ਜਵਾਬ ਹੋਏਗਾ। ਜਿਹੜੀ ਪਾਰਵਤੀ ਹੈ, ਸਕੁੰਤਰੀ ਹੈ, ਉਗਮਨ ਹੈ, ਸੋਹਾ ਹੈ, ਕਾਲੀ ਵਈ ਹੈ, ਇਹ ਸਾਰੀ ਬਿਆਸ ਦੀ ਸਹਾਇਕ ਦਰਿਆ ਨੇ। ਠੀਕ ਹੈ, ਅੱਗੇ ਚਲੀਏ। ਚਲੋ ਨੈਕਸਟ ਕੁਐਸਚਨ ਦੀ ਆਪਾਂ ਗੱਲ ਕਰਦੇ ਹਾਂ ਤਾਂ ਪੁੱਛਿਆ ਗਿਆ ਜੀ ਹੇਠ ਲਿਖਿਆਂ ਦੇ ਵਿੱਚੋਂ ਕਿਹੜਾ ਅੰਤਰਰਾਸ਼ਟਰੀ ਮਹੱਤਵ ਦੀ ਤਰਭੂਮੀ ਖੇਤਰ ਨਹੀਂ ਹੈ? ਕੁਝ ਤਰਭੂਮੀ ਖੇਤਰ ਦਿੱਤੇ ਹੋਏ ਹੈ, ਠੀਕ ਹੈ, ਤੁਸੀਂ ਇਹ ਦੱਸਣਾ ਹੈ ਕਿ ਅੰਤਰਰਾਸ਼ਟਰੀ ਲੈਵਲ ਦੀ ਤਰਭੂਮੀ ਕਿਹੜੀ ਨਹੀਂ ਹੈ। ਫਟਾਫਟ ਸਾਰੇ ਜਵਾਬ ਦੱਸੋ ਬਾਈ, ਸਹੀ ਜਵਾਬ ਕੀ ਹੋਏਗਾ? ਤਾਂ ਸਹੀ ਜਵਾਬ ਕੀ ਹੋਏਗਾ? ਆਪਸ਼ਨ ਡੀ ਰਣਜੀਤ ਸਾਗਰ ਵੇਟਲੈਂਡ। ਠੀਕ ਹੈ, ਰਣਜੀਤ ਸਾਗਰ ਡੈਮ ਵੇਟਲੈਂਡ ਜਿਹੜਾ ਹੈ ਆ ਅੰਤਰਰਾਸ਼ਟਰੀ ਮਹੱਤਵ ਦੀ ਤਰਭੂਮੀ ਨਹੀਂ ਹੈ। ਬਾਕੀ ਹਰੀਕੇ, ਕੰਜਲੀ, ਰੋਪੜ ਇਹ ਸਾਰੀ ਅੰਤਰਰਾਸ਼ਟਰੀ ਮਹੱਤਵ ਦੀ ਤਰਭੂਮੀਆਂ ਨੇ। ਠੀਕ ਹੈ, ਅੱਗੇ ਚੱਲਦੇ ਹਾਂ, ਨੈਕਸਟ ਕੁਐਸਚਨ ਦੀ ਆਪਾਂ ਗੱਲ ਕਰਦੇ ਹਾਂ ਤਾਂ ਪੁੱਛਿਆ ਗਿਆ ਜੀ ਕਾਂਜਲੀ ਵੇਟਲੈਂਡ ਪੰਜਾਬ ਦੇ ਕਿਹੜੇ ਜ਼ਿਲ੍ਹੇ ਦੇ ਵਿੱਚ ਹੈ?
ਕਾਂਜਲੀ ਵੇਟਲੈਂਡ ਜਿਹੜਾ ਹੈ ਪੰਜਾਬ ਦੇ ਕਿਹੜੇ ਜ਼ਿਲ੍ਹੇ ਦੇ ਵਿੱਚ ਹੈ, ਤੁਸੀਂ ਦੱਸਣਾ ਹੈ। ਤੇ ਫਟਾਫਟ ਦੱਸੋ ਬਾਈ ਸਾਰੇ ਜਵਾਨ। ਬਿਲਕੁਲ ਸਹੀ ਜਵਾਬ ਕੀ ਹੋਏਗਾ? ਕਾਂਜਲੀ ਕਪੂਰਥਲਾ। ਆਪਸ਼ਨ ਸੀ ਇਸ ਸਵਾਲ ਦਾ ਬਿਲਕੁਲ ਸਹੀ ਜਵਾਬ ਹੋਏਗਾ ਜੀ। ਕਾਂਜਲੀ ਵੇਟਲੈਂਡ ਹੈ ਜੀ ਪੰਜਾਬ ਦੇ ਕਪੂਰਥਲਾ ਡਿਸਟ੍ਰਿਕਟ ਦੇ ਵਿੱਚ। ਚੱਲਦੇ ਆ ਨੈਕਸਟ ਕੁਐਸਚਨ ਦੇ ਵੱਲ ਤੇ ਪੁੱਛਿਆ ਗਿਆ ਜੀ, ਛੱਤਬੀੜ ਜ਼ੂਲੋਜੀਕਲ ਪਾਰਕ ਪੰਜਾਬ ਦੇ ਕਿਹੜੇ ਜ਼ਿਲ੍ਹੇ ਵਿੱਚ ਸਥਿਤ ਹੈ? ਛੱਤਬੀੜ ਜ਼ੂਲੋਜੀਕਲ ਪਾਰਕ ਪੰਜਾਬ ਦੇ ਕਿਹੜੇ ਜ਼ਿਲ੍ਹੇ ਦੇ ਵਿੱਚ ਸਥਿਤ ਹੈ, ਤੁਸੀਂ ਦੱਸਣਾ ਹੈ। ਛੱਤਬੀੜ ਚਿੜੀਆ ਘਰ ਬਾਰੇ ਤੁਸੀਂ ਸੁਣਿਆ ਹੋਵੇਗਾ, ਠੀਕ ਹੈ। ਕਿੱਥੇ ਹੈ? ਬਿਲਕੁਲ ਮੋਹਾਲੀ ਦੇ ਵਿੱਚ। ਆਪਸ਼ਨ ਸੀ ਇਸ ਸਵਾਲ ਦਾ ਬਿਲਕੁਲ ਸਹੀ ਜਵਾਬ ਹੋਏਗਾ ਜੀ। ਛੱਤਬੀੜ ਹੈ ਜੀ ਮੋਹਾਲੀ ਦੇ ਵਿੱਚ, ਠੀਕ ਹੈ। ਅੱਗੇ ਚੱਲਦੇ ਆ, ਨੈਕਸਟ ਕੁਐਸਚਨ ਦੀ ਆਪਾਂ ਗੱਲ ਕਰਦੇ ਹਾਂ ਤਾਂ ਪੁੱਛਿਆ ਗਿਆ ਜੀ, ਰਣਜੀਤ ਸਾਗਰ ਤਰ ਭੂਮੀ ਨੂੰ ਰਾਸ਼ਟਰੀ ਮਹੱਤਵ ਦੀ ਤਰ ਭੂਮੀ ਕਦੋਂ ਘੋਸ਼ਿਤ ਕੀਤਾ ਗਿਆ? ਜਿਹੜੀ ਰਣਜੀਤ ਸਾਗਰ ਤਰਭੂਮੀ ਹੈ, ਇਹਨੂੰ ਰਾਸ਼ਟਰੀ ਮਹੱਤਵ ਦੀ ਤਰਭੂਮੀ ਕਦੋਂ ਅਨਾਉਂਸ ਕਰਿਆ ਗਿਆ ਸੀ, ਤੁਸੀਂ ਦੱਸਣਾ ਹੈ। ਤੇ ਫਟਾਫਟ ਦੱਸੋ ਬਾਈ, ਸਹੀ ਜਵਾਬ ਕੀ ਹੋਏਗਾ? ਕੀ ਹੋਏਗਾ? ਬਿਲਕੁਲ ਸਹੀ ਜਵਾਬ ਹੋਏਗਾ ਜੀ ਆਪਸ਼ਨ ਡੀ, ਚੈੱਕ ਕਰ ਲਿਓ, 2006, ਠੀਕ ਹੈ। ਰਣਜੀਤ ਸਾਗਰ ਤਰਭੂਮੀ ਨੂੰ ਰਾਸ਼ਟਰੀ ਮਹੱਤਵ ਦੀ ਤਰਭੂਮੀ ਜਿਹੜੀ ਹੈ 2006 ਦੇ ਵਿੱਚ ਐਲਾਨਿਆ ਗਿਆ ਸੀ। ਅੱਗੇ ਚੱਲੀਏ, ਚਲੋ ਨੈਕਸਟ ਕੁਐਸਚਨ ਦੀ ਆਪਾਂ ਗੱਲ ਕਰਦੇ ਹਾਂ ਤਾਂ ਪੁੱਛਿਆ ਗਿਆ ਹੈ ਜੀ, ਪੰਜਾਬ ਦੀ ਕਥਲੋਰ ਵਾਈਲਡ ਲਾਈਫ ਸੈਂਚੁਰੀ ਕਿੱਥੇ ਸਥਿਤ ਹੈ? ਪੰਜਾਬ ਦੀ ਕਥਲੋਰ ਵਾਈਲਡ ਲਾਈਫ ਸੈਂਚੁਰੀ ਕਿੱਥੇ ਸਥਿਤ ਹੈ, ਤੁਸੀਂ ਦੱਸਣਾ ਹੈ। ਤੇ ਫਟਾਫਟ ਦੱਸੋ ਬਾਈ, ਇਹ ਚੀਜ਼ਾਂ ਤੁਹਾਨੂੰ ਕਵਰ ਕਰਵਾਈ ਹੋਈ ਹੈ, ਫਟਾਫਟ ਦੱਸੋ ਕਿੱਥੇ ਹੈ। ਬਿਲਕੁਲ ਪੰਜਾਬ ਦੀ ਚੋਟੀ ਦੇ ਵਿੱਚ, ਨਾਰਥ ਦੇ ਵਿੱਚ ਹੈ ਜੀ ਪਠਾਨਕੋਟ, ਠੀਕ ਹੈ। ਆਪਸ਼ਨ ਸੀ ਇਸ ਸਵਾਲ ਦਾ ਬਿਲਕੁਲ ਸਹੀ ਜਵਾਬ ਹੋਏਗਾ ਜੀ, ਕਥਲੋਰ ਵਾਈਲਡ ਲਾਈਫ ਪਠਾਨਕੋਟ ਦੇ ਵਿੱਚ। ਅੱਗੇ ਚੱਲਦੇ ਹਾਂ, ਨੈਕਸਟ ਕੁਐਸਚਨ ਦੀ ਆਪਾਂ ਗੱਲ ਕਰਦੇ ਹਾਂ। ਪੁੱਛਿਆ ਗਿਆ ਜੀ, ਸੁਰੱਖਿਅਤ ਖੇਤਰ ਦੇ ਕਿਸ ਵਰਗ ਦੇ ਵਿੱਚ ਕਿਸੇ ਵੀ ਪ੍ਰਕਾਰ ਦੀ ਮਨੁੱਖੀ ਗਤੀਵਿਧੀ ਵਰਜਿਤ ਹੈ? ਥੋੜ੍ਹੇ ਜਿਹਾ ਸਹੀ ਕਰ ਲਿਓ ਇਹਨੂੰ। ਤੁਸੀਂ ਇਹ ਦੱਸਣਾ ਹੈ ਕਿ ਸੁਰੱਖਿਅਤ ਖੇਤਰ ਦੀ ਕਿਸ ਵਰਗ ਦੇ ਵਿੱਚ ਕਿਸੇ ਵੀ ਪ੍ਰਕਾਰ ਦੀ ਮਨੁੱਖੀ ਗਤੀਵਿਧੀ ਵਰਜਿਤ ਹੈ। ਉੱਥੋਂ ਆਪਾਂ ਨਾ ਲੱਕੜਾਂ ਲੈ ਸਕਦੇ ਹਾਂ, ਨਾ ਪਸ਼ੂ ਚਾਰ ਸਕਦੇ ਹਾਂ, ਨਾ ਘਾਹ ਫੂਹ ਪੱਟ ਸਕਦੇ ਹਾਂ, ਕੁਝ ਨਹੀਂ ਹੋ ਸਕਦਾ ਉੱਥੇ। ਤਾਂ ਉਹ ਕਿਹੜੀ ਥਾਂ ਹੈ ਜੀ? ਫਟਾਫਟ ਦੱਸੋ। ਬਿਲਕੁਲ ਇਹ ਹੈ ਜੀ ਨੈਸ਼ਨਲ ਪਾਰਕ। ਤੇ ਮਾੜੀ ਗੱਲ ਇਹ ਹੈ ਕਿ ਆਪਣੇ ਪੰਜਾਬ ਦੇ ਵਿੱਚ ਕੋਈ ਨੈਸ਼ਨਲ ਪਾਰਕ ਨਹੀਂ ਹੈ, ਠੀਕ ਹੈ। ਆਪਣੇ ਕੋਲ ਜ਼ੀਰੋ ਨੈਸ਼ਨਲ ਪਾਰਕ ਨੇ। ਅੱਗੇ ਚੱਲਦੇ ਹਾਂ, ਨੈਕਸਟ ਕੁਐਸਚਨ ਦੀ ਗੱਲ ਕਰਦੇ ਹਾਂ ਤਾਂ ਇੱਥੇ ਪੁੱਛਿਆ ਗਿਆ ਹੈ ਜੀ, ਹੇਠ ਲਿਖਿਆਂ ਵਿੱਚੋਂ ਸਭ ਤੋਂ ਪਹਿਲਾਂ ਨੋਟੀਫਾਈ ਕੀਤੀ ਵਾਈਲਡ ਲਾਈਫ ਸੈਂਚੁਰੀ ਕਿਹੜੀ ਹੈ? ਫਟਾਫਟ ਦੱਸੋ ਕਿ ਸਭ ਤੋਂ ਪਹਿਲਾਂ ਕਿਹੜੀ ਵਾਈਲਡ ਲਾਈਫ ਸੈਂਚੁਰੀ ਜਿਹੜੀ ਹੈ ਨੋਟੀਫਾਈ ਕੀਤੀ ਗਈ ਸੀ। ਜਿਹੜੇ ਜਵਾਨਾਂ ਦਾ ਜਵਾਬ ਆ ਰਿਹਾ ਜੀ, ਕੀ ਜਵਾਬ ਆ ਰਿਹਾ ਬਈ, ਦੱਸੋ ਪਹਿਲਾਂ ਤਾਂ।
ਬਿਲਕੁਲ ਸਹੀ ਜਵਾਬ ਹੋਏਗਾ ਜੀ ਬੀੜ ਅਸਵਨ। ਠੀਕ ਹੈ, ਚੈੱਕ ਕਰ ਲਿਓ, ਆਪਸ਼ਨ ਬੀ ਇਸ ਸਵਾਲ ਦਾ ਸਹੀ ਜਵਾਬ ਹੋਏਗਾ। ਇਹ ਸਭ ਤੋਂ ਪਹਿਲਾਂ ਨੋਟੀਫਾਈ ਕਰੀ ਗਈ ਸੀ। ਕਦੋਂ ਨੋਟੀਫਾਈ ਕਰੀ ਗਈ ਸੀ? ਇਹ ਤੁਹਾਡਾ ਹੋਮਵਰਕ ਦਾ ਕੁਐਸਚਨ ਹੈ, ਤੁਸੀਂ ਮੈਨੂੰ ਹੋਮਵਰਕ ਦੇ ਵਿੱਚ ਦੱਸਣਾ ਹੈ ਆਪਣੇ ਟੈਸਟ ਐਂਡ ਤੋਂ ਬਾਅਦ ਕਿ ਬੀੜ ਅਸਵਨ ਕਦੋਂ ਨੋਟੀਫਾਈ ਕੀਤੀ ਗਈ ਸੀ। ਠੀਕ ਹੈ, ਓਕੇ, ਅੱਗੇ ਚਲੀਏ। ਚਲੋ ਨੈਕਸਟ ਕੁਐਸਚਨ ਦੀ ਆਪਾਂ ਗੱਲ ਕਰਦੇ ਹਾਂ ਤਾਂ ਪੁੱਛਿਆ ਗਿਆ ਜੀ, ਜੰਗਲੀ ਜੀਵ ਸੁਰੱਖਿਆ ਐਕਟ ਕਦੋਂ ਬਣਿਆ? ਜੰਗਲੀ ਜੀਵ ਸੁਰੱਖਿਆ ਐਕਟ ਕਦੋਂ ਬਣਿਆ ਤੁਸੀਂ ਦੱਸਣਾ ਹੈ। ਤੇ ਦੱਸੋ ਫਟਾਫਟ ਸਹੀ ਜਵਾਬ ਕੀ ਹੋਏਗਾ? ਬਿਲਕੁਲ ਸਹੀ ਜਵਾਬ ਹੋਏਗਾ ਜੀ 1972। ਆਪਸ਼ਨ ਇਸ ਸਵਾਲ ਦਾ ਸਹੀ ਜਵਾਬ ਹੈ। ਜੰਗਲੀ ਜੀਵ ਸੁਰੱਖਿਆ ਐਕਟ ਕਦੋਂ ਬਣਿਆ? 1972 ਦੇ ਵਿੱਚ। ਅੱਗੇ ਚਲੀਏ। ਚਲੋ ਨੈਕਸਟ ਕੁਐਸਚਨ ਦੀ ਆਪਾਂ ਗੱਲ ਕਰਦੇ ਹਾਂ ਤਾਂ ਪੁੱਛਿਆ ਗਿਆ ਜੀ, ਪੰਜਾਬ ਦੇ ਵਿੱਚ ਕੁਦਰਤੀ ਜੰਗਲ ਕਿਹੜੇ ਜ਼ਿਲ੍ਹੇ ਵਿੱਚ ਸਭ ਤੋਂ ਵੱਧ ਹਨ? ਬਹੁਤ ਹੀ ਇੰਪੋਰਟੈਂਟ ਕੁਐਸਚਨ ਤੇ ਬਹੁਤ ਹੀ ਜ਼ਿਆਦਾ ਸਿੰਪਲ ਕੁਐਸਚਨ। ਆਪਣੇ ਪੰਜਾਬ ਦੇ ਕਿਹੜੇ ਜ਼ਿਲ੍ਹੇ ਦੇ ਵਿੱਚ ਸਭ ਤੋਂ ਵੱਧ ਜੰਗਲ ਨੇ? ਸਹੀ ਜਵਾਬ ਕੀ ਹੋਏਗਾ ਜੀ? ਬਿਲਕੁਲ ਆਪਸ਼ਨ ਏ ਹੁਸ਼ਿਆਰਪੁਰ। ਪੰਜਾਬ ਦੇ ਵਿੱਚ ਫੋਰੈਸਟ ਵਾਲਾ ਏਰੀਆ ਸਭ ਤੋਂ ਵੱਧ ਹੈ ਜੀ ਹੁਸ਼ਿਆਰਪੁਰ ਦੇ ਵਿੱਚ। ਬੱਚੇ ਉਹ ਫੋਰੈਸਟ ਗਾਰਡ ਦੀ ਭਰਤੀ ਤੇ ਪੁੱਛ ਰਹੇ ਸੀ ਕਿ ਪੰਜਾਬ ਦੇ ਵਿੱਚ ਫੋਰੈਸਟ ਕਿੱਥੇ ਹੈ, ਤਾਂ ਉਹ ਹੈ ਜੀ ਹੁਸ਼ਿਆਰਪੁਰ ਦੇ ਵਿੱਚ। ਇਸ ਤੋਂ ਇਲਾਵਾ ਨਵਾਂ ਸ਼ਹਿਰ ਦੇ ਵਿੱਚ ਵੀ ਹੈ, ਰੂਪਨਗਰ ਦੇ ਵਿੱਚ ਵੀ ਹੈ, ਗੁਰਦਾਸਪੁਰ ਦੇ ਵਿੱਚ ਵੀ ਹੈ। ਯਾਨੀ ਕਿ ਸ਼ਿਵਾਲਿਕ ਵਾਲੀ ਜਿਹੜੀ ਰੇਂਜ ਹੈ ਉਸ ਦੇ ਆਸੇ-ਪਾਸੇ ਪੰਜਾਬ ਦੇ ਵਿੱਚ ਫੋਰੈਸਟ ਜਿਹੜੇ ਆ ਮਾੜੇ ਮੋਟੇ ਪਾਏ ਜਾਂਦੇ। ਟੋਟਲ ਏਰੀਆ ਦੀ ਗੱਲ ਕਰੀਏ, ਪੰਜਾਬ ਦੇ 6.1% ਏਰੀਆ ਜਿਹੜਾ ਫੋਰੈਸਟ ਅੰਡਰ ਆਉਂਦਾ ਹੈ। ਇਹ ਚੀਜ਼ ਵੀ ਤੁਸੀਂ ਧਿਆਨ ਰੱਖ ਲਿਓ। ਠੀਕ ਹੈ, ਸੋ ਦੋਸਤੋ ਇਹ ਸੀ ਅੱਜ ਦਾ ਵੈਰੀ ਵੈਰੀ ਇੰਪੋਰਟੈਂਟ ਟੈਸਟ। ਤੁਹਾਨੂੰ ਕਿੱਦਾਂ ਦਾ ਲੱਗਿਆ ਮੈਨੂੰ ਫਟਾਫਟ ਕਮੈਂਟ ਕਰਕੇ ਦੱਸੋ। ਬਾਕੀ ਆਪਾਂ ਮਿਲਦੇ ਹਾਂ ਨੈਕਸਟ ਵੀਡੀਓ ਵਿੱਚ, ਉਦੋਂ ਤੱਕ ਦੇ ਲਈ ਰੱਬ ਰਾਖਾ।